ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਕਾਸ਼ਦੀਪ ਸਿੰਘ ਅਤੇ ਮੈਂ ਨਾ ਇੱਕ ਵੀਡੀਓ ਪਲੇ ਕਰਨ ਲੱਗਿਆ ਹੈਗਾ। ਛੋਟੀ ਜਿਹੀ ਵੀਡੀਓ ਹੈ, ਮੇਰੇ ਪਿੰਡ ਦੀ ਵੀਡੀਓ ਹੈ। ਮੈਂ ਸ਼ੁਰੂਆਤ ਕਰੀ ਮੇਰੇ ਪਿੰਡ ਦੀ ਵੀਡੀਓ ਤੋਂ। ਪਿੰਡ ਦੀ ਅਰਥ ਵਿਵਸਥਾ ਦੀ ਗੱਲ ਹੈਗੀ ਹੈ, ਪਿੰਡ ਦੇ ਜਾਂ ਜੋ ਵੀ ਸੜਕਾਂ ਦੀ, ਗਲੀਆਂ ਦੀ ਉਹ ਗੱਲ ਹੈਗੀ, ਠੀਕ ਹੈ। ਸਾਡਾ ਪਿੰਡ ਜੀ ਸ਼ਹੀਦਾਂ ਦਾ ਪਿੰਡ ਹੈਗਾ, ਸਰਦਾਰ ਸੇਵਾ ਸਿੰਘ, ਪਿੰਡ ਠੀਕਰੀਵਾਲਾ, ਜ਼ਿਲ੍ਹਾ ਬਰਨਾਲਾ ਤੋਂ ਮੈਂ ਗੱਲ ਕਰ ਰਿਹਾ। ਅਤੇ ਸਾਡੇ ਪਿੰਡ ਨੂੰ ਸਰਕਾਰ ਵੱਲੋਂ ਗ੍ਰਾਂਟਾਂ ਬਹੁਤ ਐਲਾਨ ਕੀਤੀਆਂ ਜਾਂਦੀਆਂ ਨੇਗੀਆਂ, ਗ੍ਰਾਂਟਾਂ ਐਲਾਨ ਕੀਤੀਆਂ ਜਾਂਦੀਆਂ ਨੇ, ਈਵਨ ਗ੍ਰਾਂਟਾਂ ਆਉਂਦੀਆਂ ਵੀ ਨੇ, ਪਰ ਉਹ ਗ੍ਰਾਂਟਾਂ ਜਿਹੜੀਆਂ ਆਉਂਦੀਆਂ ਨੇ ਜਾਂ ਤਾਂ ਐਕਚੁਅਲ ਦੇ ਵਿੱਚ ਸੱਚੀ 'ਚ ਆਉਂਦੀਆਂ ਨੇ ਤਾਂ ਫਿਰ ਪੰਚ ਸਰਪੰਚ ਜੋ ਵੀ ਹੈ ਉਹ ਨਹੀਂ ਲਗਾਉਂਦੇ, ਜਾਂ ਫਿਰ ਸਰਕਾਰਾਂ ਆ ਕੇ ਇੱਥੇ ਝੂਠੇ ਵਾਅਦੇ ਕਰ ਜਾਂਦੀਆਂ ਨੇਗੀਆਂ, ਸਰਦਾਰ ਸੇਵਾ ਸਿੰਘ ਦੇ ਨਾਮ ਨੂੰ ਕਹਿ ਦਿੰਦੇ ਨੇ ਕਿ ਇੰਨੇ ਪੈਸੇ ਪਿੰਡ ਨੂੰ ਦੇਵਾਂਗੇ, ਪਿੰਡ ਵਾਸਤੇ ਆਹ ਕਰਾਂਗੇ, ਉਹ ਕਰਾਂਗੇ, ਸਾਡੇ ਪਿੰਡ ਵਾਸਤੇ ਡੱਕਾ ਨਹੀਂ ਹੁੰਦਾ। ਇਹ ਤਾਂ ਹਜੇ ਛੋਟੀ ਜਿਹੀ ਕਲਿੱਪ ਹੈ, ਪਰ ਮੈਂ ਸਾਰੇ ਪਿੰਡ ਦੇ ਵਿੱਚੋਂ ਇਹੋ ਜਿਹੀਆਂ ਚੀਜ਼ਾਂ ਕੱਢ ਕੇ ਦਿਖਾਵਾਂ ਨਾ ਤੁਹਾਨੂੰ, ਤੁਸੀਂ ਆਪ ਦੇਖੋਗੇ।
ਇਹ ਹੈ ਪਿੰਡ ਠੀਕਰੀਵਾਲ, ਸਰਦਾਰ ਸੇਵਾ ਸਿੰਘ ਠੀਕਰੀਵਾਲਾ।
ਦੂਜੇ ਨੰਬਰ 'ਤੇ ਆਪਣੇ, ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਫੋਲੋ ਕਰ ਲਓ ਸਾਡਾ ਪੇਜ, ਠੀਕ ਹੈ। ਅਤੇ ਇਸ ਤੋਂ ਬਾਅਦ ਹੁਣ ਤੁਸੀਂ ਆਪਦੀਆਂ ਚੂੜੀਆਂ ਕਰ ਲਓ ਜੀ।